ਲੇਟੈਸਟ ਵੀਡੀਓ ਅਤੇ ਅਪਡੇਟਸ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਸ ਦੇ ਨਾਲ ਦਾ ਬੈਲ ਆਈਕਨ ਦਾ ਬਟਨ ਵੀ ਦਬਾ ਦਿਵੋ ਤਾਂ ਕਿ ਤੁਹਾਨੂੰ ਅਪਡੇਟ ਮਿਲਦੇ ਰਹਿਣ।
ਉੱਭਰਦੇ ਡਾਇਰੈਕਟਰ sunnyrampal ਆਪਣੀ ਹਿੰਦੀ ਫੀਚਰ ਫਿਲਮ Jantapower ਦੀ ਕਾਸਟਿੰਗ ਲਈ ਨਵੇਂ ਚਿਹਰਿਆਂ ਦੀ ਤਲਾਸ਼ ਕਰ ਰਹੇ ਨੇ, ਜਿਸ ਦੇ ਲਈ ਉਹਨਾਂ ਵੱਲੋਂ ਕਲਾਕਾਰਾਂ ਦੇ ਆਡੀਸ਼ਨ ਵੀ ਰੱਖੇ ਜਾ ਰਹੇ ਨੇ। ਸ਼ਿਵ ਸੈਨਾ ਸਮਾਜਵਾਦੀ ਦੇ ਕੌਮੀ ਬੁਲਾਰੇ ਰਵੀ ਸ਼ਰਮਾ ਅਤੇ ਕਲਾਕਾਰ ਬਾਬੂ ਖਾਨਪੁਰੀਆ ਦੇ ਸਹਿਯੋਗ ਸਦਕਾ sunnyrampal pathankot ਅਤੇ ਆਸ-ਪਾਸ ਦੇ ਇਲਾਕੇ ਦੇ ਟੈਲੈਂਟ ਨੂੰ ਵੀ ਇੱਕ ਮੌਕਾ ਦੇਣਾ ਚਾਹੁੰਦੇ ਨੇ, ਤਾਂ ਜੋ ਇਸ ਇਲਾਕੇ ਦੇ ਬਿਹਤਰੀਨ ਕਲਾਕਾਰਾਂ ਨੂੰ ਵੀ ਇਸ ਫਿਲਮ ਦੇ ਜ਼ਰੀਏ ਸਿਲਵਰ ਸਕਰੀਨ ਉੱਪਰ ਆਪਣਾ ਟੈਲੈਂਟ ਦਿਖਾਉਣ ਦਾ ਮੌਕਾ ਮਿਲ ਸਕੇ। ਇਸੇ ਦੇ ਲਈ 29 ਜਨਵਰੀ ਨੂੰ pathankot ਦੇ ਸ਼ਨੀ ਮੰਦਿਰ ਨਜ਼ਦੀਕ ਸਵਾਗਤ ਪੈਲੇਸ ਦੇ ਵਿੱਚ ਇੱਕ ਆਡੀਸ਼ਨ ਰੱਖਿਆ ਗਿਆ ਹੈ। pathankot 'ਚ ਰੱਖੀ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ sunnyrampal ਨੇ ਦੱਸਿਆ ਕਿ ਉਹਨਾਂ ਨੇ ਆਪਣੀ ਫਿਲਮ ਦਾ ਕਨਸੈਪਟ ਬੜਾ ਹੀ ਸੋਚ ਕੇ ਤਿਆਰ ਕੀਤਾ ਹੈ, ਜਿਸ ਦੇ ਵਿੱਚ ਉਹ ਨਵੇਂ ਟੈਲੈਂਟ ਨੂੰ ਮੌਕਾ ਦੇਣਾ ਚਾਹੁੰਦੇ ਨੇ।
ਤੇ ਮੈਂ ਇੱਕ ਮੂਵੀ ਬਣਾਉਣ ਜਾ ਰਿਹਾ Jantapower ਦੇ ਅਕੋਰਡਿੰਗ, Jantapower ਹੈ ਨਾਮ ਹੈ ਮੂਵੀ ਦਾ। ਉਹਦੇ ਲਈ ਆਡੀਸ਼ਨ ਰੱਖਿਆ ਹੋਇਆ ਹੈ 29 ਤਰੀਕ ਨੂੰ ਮੰਗਲਵਾਰ ਦਿਨ pathankot ਦੇ ਵਿੱਚ। ਤੇ ਮੂਵੀ ਦਾ ਇੱਕ ਮੇਨ ਹੈ ਕਿ ਆਪਾਂ ਲੋਕਾਂ ਤੱਕ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ, ਜੋ ਇੱਕ ਮੇਨ ਹੈ ਅੱਜ ਕੱਲ੍ਹ ਜੋ ਵੀ ਹੈ, ਇੱਕ ਮੈਸੇਜ ਮੂਵੀ ਹੈ, ਹਿੰਦੀ ਮੂਵੀ ਬਣੇਗੀ ਤਾਂ ਕਿ ਪੂਰੇ ਇੰਡੀਆ ਵਿੱਚ ਚੱਲੇ। ਬਿਲਕੁਲ ਠੀਕ ਆ, ਆਪਾਂ ਇਸ ਮੂਵੀ ਦੇ ਅਕੋਰਡਿੰਗ ਸਭ ਕੁਝ ਦਿਖਾਉਣਾ ਹੈ ਨਾ ਕਿ ਆਪਾਂ ਕਿਸ ਤਰ੍ਹਾਂ ਉਹਨੂੰ ਹੈਂਡਲ ਕਰ ਸਕਦੇ ਹਾਂ, ਕਿਉਂਕਿ ਆਮ ਤੌਰ ਜਿੰਨੇ ਵੀ ਅੱਜ ਕੱਲ੍ਹ ਜੋ ਮਿਨਿਸਟਰ ਇੱਕ ਵਾਰੀ ਬਣ ਜਾਂਦੇ ਆ ਵੋਟ ਲਾਈਨ ਟਾਈਮ, ਜੋ ਮਿਨਿਸਟਰ ਬਣ ਜਾਂਦੇ ਉਸ ਤੋਂ ਬਾਅਦ ਭੁੱਲ ਜਾਂਦੇ ਕਿ ਜਨਤਾ ਹੈ ਕੀ ਆ। ਤਾਂ ਆਪਾਂ ਇਹ ਦਿਖਾਉਣਾ ਚਾਹੁੰਦੇ ਕਿ ਜੋ ਜਨਤਾ ਅਗਰ ਹੈਗੀ ਆ, ਅਗਰ ਜੋ ਜਨਤਾ ਨਹੀਂ ਹਰ ਇੱਕ ਚੀਜ਼ ਨੂੰ ਪੈਸੇ ਦੇ ਕੇ ਨਹੀਂ ਕੋਈ ਕੁਛ ਕੰਮ ਕਰ ਸਕਦੀ।
ਇਸ ਮੌਕੇ ਰਵੀ ਸ਼ਰਮਾ ਨੇ ਕਿਹਾ ਕਿ ਇਹ pathankot, ਗੁਰਦਾਸਪੁਰ ਅਤੇ ਇਲਾਕੇ ਦੇ ਉਹਨਾਂ ਕਲਾਕਾਰਾਂ ਦੇ ਲਈ ਇੱਕ ਸੁਨਹਿਰੀ ਮੌਕਾ ਹੈ,
ਮੁਕੇਰੀਆਂ ਤੋਂ sunnyrampal ਜੀ ਆਏ ਨੇ, ਜੋ ਕਿ ਇੱਕ ਫਿਲਮ ਬਣਾਉਣ ਜਾ ਰਹੇ ਨੇ Jantapower, ਔਰ ਇਹਦੇ ਵਿੱਚ ਜੋ ਸਮਾਜ ਦੇ ਵਿੱਚ ਫੈਲੀ ਕੁਰੀਤੀਆਂ ਨੇ, ਜੋ ਕਿਸੇ ਵੀ ਤਰ੍ਹਾਂ ਦੀ ਹੈਗੀਆਂ, ਉਹਨਾਂ ਨੂੰ ਇਹ ਉਸ ਫਿਲਮ 'ਚ ਦਰਸਾਉਣਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਫਿਲਮ ਦੇ ਵਿੱਚ ਸਾਰੇ ਚਿਹਰੇ ਜਿਹੜੇ ਆ ਉਹ ਨਵੇਂ ਆ, ਔਰ pathankot ਵਾਸਤੇ ਸੁਭਾਗਿਆ ਰਿਹਾ ਕਿ ਬੱਬੂ ਖਾਨਪੁਰੀ ਦੇ ਪ੍ਰਯਾਸ ਦੇ ਨਾਲ, ਮੈਡਮ ਦੇ ਪ੍ਰਯਾਸ ਦੇ ਨਾਲ, ਦੀਪ ਦੇ ਪ੍ਰਯਾਸ ਨਾਲ ਕਿ pathankot ਦੇ ਵਿੱਚ ਇਹ ਐਡੀਸ਼ਨ ਹੋ ਰਿਹਾ ਸਵਾਗਤ ਪੈਲੇਸ ਓਪੋਜਿਟ ਸ਼ਨੀ ਦੇ ਮੰਦਿਰ, 29 ਤਰੀਕ ਦਿਨ ਮੰਗਲਵਾਰ। ਮੈਂ ਚਾਹਾਂਗਾ ਕਿ ਜਿਹੜਾ ਵੀ ਬੱਚੇ ਦੇ ਅੰਦਰ ਟੈਲੈਂਟ ਹੈ ਔਰ ਇਸ ਫੀਲਡ ਦੇ ਵਿੱਚ ਆਪਣੇ ਆਪ ਨੂੰ ਅਜਮਾਉਣਾ ਚਾਹੁੰਦਾ, ਉਹ ਆਡੀਸ਼ਨ ਦੇ ਕੇ ਇਸ ਫੀਲਡ 'ਚ ਆ ਸਕਦਾ ਹੈ। ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ pathankot ਵਾਸਤੇ ਕਿ pathankot ਦੇ ਵਿੱਚ ਪਹਿਲੀ ਵਾਰ, ਵੈਰੀ ਫਸਟ ਟਾਈਮ ਕੋਈ ਨੈਸ਼ਨਲ ਲੈਵਲ ਦੀ ਫਿਲਮ ਬਣ ਰਹੀ ਹੈ ਔਰ ਉਹਦੇ ਵਿੱਚ ਆਡੀਸ਼ਨ ਜਿਹੜੇ ਨੇ ਉਹ pathankot ਤੋਂ ਲਿੱਤੇ ਜਾ ਰਹੇ ਨੇ। ਮੈਂ ਇੱਕ ਵਾਰ ਫਿਰ sunnyrampal ਜੀ ਦਾ pathankot ਆਉਣ 'ਤੇ ਸਵਾਗਤ ਕਰਨਾ ਔਰ ਇਹਨਾਂ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਕਿ ਜੋ ਯਕੀਨ ਇਹਨਾਂ ਨੇ ਬੱਬੂ ਖਾਨਪੁਰੀ 'ਤੇ ਕੀਤਾ, ਉਹ ਇਹ ਬੱਬੂ ਖਾਨਪੁਰੀ 'ਤੇ ਖਰਾ ਉਤਰੇਗਾ ਔਰ ਬੈਸਟ ਦੇਣ ਦਾ ਆਪਾਂ ਪ੍ਰਯਾਸ ਕਰਾਂਗੇ ਕਿ pathankot ਜਿਹੜਾ ਟੈਲੈਂਟ ਹੈ ਉੱਭਰ ਕੇ ਬਾਹਰ ਆਵੇ। ਕੋਈ ਏਜ ਲਿਮਿਟ ਨਹੀਂ ਹੈ। ਸਭ ਤੋਂ ਮਜ਼ੇ ਵਾਲੀ ਗੱਲ ਹੈ ਕਿ ਇਹਦੇ 'ਚ ਕੋਈ ਫੀਸ ਨਹੀਂ ਹੈ। ਕੋਈ ਵੀ ਬੱਚਾ ਜਿਹੜਾ ਈਜ਼ੀ ਵੇ ਨਾਲ ਇਹਨਾਂ ਨੂੰ ਅਪਰੋਚ ਕਰ ਸਕਦਾ ਹੈ। ਬਾਜ਼ਾਰ ਦੇ ਵਿੱਚ ਪੋਸਟਰਸ, ਹੋਲਡਿੰਗਸ ਲੱਗ ਚੁੱਕੇ ਨੇ। ਬੱਬੂ ਖਾਨਪੁਰੀ ਇੱਕ ਫੇਮਸ ਨੇਮ ਹੈ, ਇਹਦੇ ਨਾਲ ਅਪਰੋਚ ਕਰ ਸਕਦਾ ਹੈ, ਇਹਨਾਂ ਨੂੰ ਆਡੀਸ਼ਨਸ ਬਾਰੇ ਆਪਣੇ ਜੋ ਹੀ ਹੈ ਸਮਾਂ ਉੱਥੋਂ ਲੈ ਸਕਦਾ ਹੈ। ਔਰ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ pathankot 'ਚ ਵੈਰੀ ਫਸਟ ਟਾਈਮ ਹੋਣ ਜਾ ਰਿਹਾ।
ਜਿਨ੍ਹਾਂ ਵਿੱਚ ਟੈਲੈਂਟ ਤਾਂ ਹੈ ਪਰ ਉਹ ਬੰਬੇ ਜਾ ਕੇ ਸਟਰਗਲ ਨਹੀਂ ਕਰ ਸਕਦੇ। ਇਹ ਮੌਕਾ ਉਹਨਾਂ ਕੋਲ ਖੁਦ ਚੱਲ ਕੇ ਆ ਰਿਹਾ ਹੈ, ਇਸ ਲਈ 29 ਤਾਰੀਖ ਦੇ ਆਡੀਸ਼ਨ ਵਿੱਚ ਉਹ ਆਪਣੀ ਕਲਾ ਨੂੰ ਜ਼ਰੂਰ ਦਰਸਾਉਣ। ਜ਼ਿਕਰਯੋਗ ਹੈ ਕਿ ਇਹ ਪਹਿਲਾ ਮੌਕਾ ਹੈ ਜਦੋਂ ਕਿਸੇ ਡਾਇਰੈਕਟਰ ਨੇ ਇਸ ਇਲਾਕੇ ਦੇ ਕਲਾਕਾਰਾਂ ਨੂੰ ਸਿਲਵਰ ਸਕਰੀਨ ਤੇ ਮੌਕਾ ਦੇਣ ਲਈ ਆਡੀਸ਼ਨ ਰੱਖਿਆ ਗਿਆ ਹੈ।